ਸਕਾਟਲੈਂਡ ਵਿੱਚ ਰਹਿਣ ਵਾਲਾ 2 ਸਾਲਾਂ ਦਾ ਕਾਰਟਰ ਡਲਾਸ ਮਾਊਂਟ ਐਵਰੈਸਟ ਦੇ ਬੇਸ ਕੈਂਪ ਤੱਕ ਪਹੁੰਚਣ ਵਾਲਾ ਸਭ ਤੋਂ ਘੱਟ ਉਮਰ ਵਾਲਾ ਬੱਚਾ ਬਣ ਗਿਆ ਹੈ। ਰਿਪੋਰਟ ਮੁਤਾਬਕ ਪਹਿਲਾਂ ਇਹ ਰਿਕਾਰਡ ਚੇਕ ਰਿਪਬਲਿਕ ਦੇ ਇੱਕ 4 ਸਾਲ ਦੇ ਬੱਚੇ ਦਾ ਨਾਂ ਸੀ। ਕਾਰਟਰ ਨੇ ਮਾਊਂਟ ਐਵਰੈਸਟ ਬੇਸ ਕੈਂਪ ਤੱਕ ਪਹੁੰਚਣ ਦਾ ਸਫ਼ਰ ਮਾਂ ਜੇਡ ਤੇ ਪਿਤਾ ਰਾਸ ਦੀ ਪਿੱਠ ਤੇ ਬੈਠ ਕੇ ਪੂਰਾ ਕੀਤਾ ਹੈ। ਸਕਾਟਲੈਂਡ ਦੇ ਰਹਿਣ ਵਾਲੇ ਰਾਸ ਤੇ ਜੇਡ ਆਪਣੇ ਬੇਟੇ ਦੇ ਨਾਲ ਇੱਕ ਸਾਲ ਪਹਿਲਾਂ ਏਸ਼ੀਆ ਦੀ ਯਾਤਰਾ ਤੇ ਨਿਕਲੇ ਹੋਏ ਨੇ। ਇਸ ਲਈ ਉਹਨਾਂ ਨੇ ਆਪਣੇ ਘਰ ਨੂੰ ਕਿਰਾਏ ਤੇ ਦੇ ਦਿੱਤਾ ਹੈ। ਤਿੰਨਾਂ ਨੇ 25 ਅਕਤੂਬਰ ਨੂੰ ਨੇਪਾਲ ਵਿੱਚ ਸਮੁੰਦਰ ਤਲ ਤੋਂ 17,598 ਫੁੱਟ ਦੀ ਉਚਾਈ ਤੇ ਸਥਿਤ ਦੱਖਣ ਤੇ ਚੜ੍ਹਾਈ ਕੀਤੀ ਤੇ ਬੇਸ ਕੈਂਪ ਤੱਕ ਪਹੁੰਚ ਗਏ। ਤਿੰਨਾਂ ਨੇ ਚੜ੍ਹਾਈ ਅਕਤੂਬਰ 2023 ਵਿੱਚ ਕੀਤੀ ਸੀ। ਹੁਣ ਇਸ ਬਾਰੇ ਗੱਲ ਕਰਦੇ ਹੋਏ ਰਾਸ ਨੇ ਕਿਹਾ ਹੈ ਕਿ ਕਾਰਟਰ ਸਾਡੇ ਤੋਂ ਜ਼ਿਆਦਾ ਐਕਸਾਈਟਡ ਲੱਗ ਰਿਹਾ ਸੀ। ਮੈਨੂੰ ਤੇ ਜੇਡ ਨੂੰ ਉਚਾਈ ਤੇ ਸਾਹ ਲੈਣ ਵਿੱਚ ਥੋੜੀ ਤਕਲੀਫ ਹੋਈ, ਪਰ ਕਾਰਟਰ ਬਿਲਕੁਲ ਠੀਕ ਸੀ। ਬੇਸ ਕੈਂਪ ਤੋਂ ਪਹਿਲਾਂ ਪਿੰਡਾਂ ਵਿੱਚ ਦੋ ਡਾਕਟਰ ਤੈਨਾਤ ਸਨ। ਉਹਨਾਂ ਨੇ ਸਾਡਾ ਬਲੱਡ ਟੈਸਟ ਕੀਤਾ। ਸਾਡੇ ਮੁਕਾਬਲੇ ਕਾਰਟਰ ਜ਼ਿਆਦਾ ਹੈਲਦੀ ਸੀ। ਰਾਸ ਨੇ ਕਿਹਾ ਕਿ ਅਸੀਂ ਟ੍ਰੇਨਿੰਗ ਲਈ ਫੂਡ, ਜੈਕਟ ਤੇ ਦੋ ਸਲੀਪਿੰਗ ਬੈਗ ਖਰੀਦੇ ਸਨ। ਕਾਠਮੰਡੂ ਪਹੁੰਚਣ ਦੇ 24 ਘੰਟਿਆਂ ਅੰਦਰ ਹੀ ਅਸੀਂ ਚੜ੍ਹਾਈ ਸ਼ੁਰੂ ਕਰ ਦਿੱਤੀ ਸੀ। ਅਸੀਂ ਪਹਿਲਾਂ ਤੋਂ ਹੀ ਤਿਆਰ ਸੀ। ਰੈਗੂਲਰ ਤੌਰ ਤੇ ਲੰਬੀ ਸਾਹ ਲੈਣ ਦੀ ਤਕਨੀਕ ਦੀ ਪ੍ਰੈਕਟਿਸ ਕਰ ਰਹੇ ਸਨ। ਅਸੀਂ ਘਰੇ ਬਰਫ਼ ਤੇ ਪਾਣੀ ਨਾਲ ਨਹਾਉਂਦੇ ਸਨ। ਕਾਰਟਰ ਨੂੰ ਵੀ ਇਸੇ ਪਾਣੀ ਨਾਲ ਨਹਾਉਂਦੇ ਸਨ, ਜਿਸ ਨਾਲ ਬੇਸ ਕੈਂਪ ਤੇ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।